ਇਸ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਣ ਦੇ ਵਿੱਚ ਮਨੀਸ਼ ਤਿਵਾੜੀ ਜੀ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਨੇ 8 ਕਰੋੜ ਦੇ ਇਹਦੇ ਵਿੱਚ ਬੈਕਟੀਰੀਆ ਛੱਡੇ ਸੀਗੇ ਤਾਜਪੁਰ ਰੋਡ ਡੰਪ ਦੇ ਉੱਤੇ। ਉਹਨਾਂ ਨੇ ਕਿਹਾ ਸੀ ਇਹ ਜਿਹੜਾ ਬੈਕਟੀਰੀਆ ਹੈਗਾ, ਇਹ ਬੈਕਟੀਰੀਆ ਕੀ ਕਹਿੰਦੇ ਪੋਲਿਊਸ਼ਨ ਵਾਲੇ ਜਿਹੜੇ ਉਹ ਬੈਕਟੀਰੀਆ ਨੂੰ ਖਾ ਜਾਏਗਾ ਤੇ ਇਹ ਸਾਫ਼ ਹੋ ਜਾਏਗਾ ਦਰਿਆ। ਦੂਜੇ ਵਾਰ ਫਿਰ ਮੈਂ ਸੁਣਿਆ ਕਿ ਇਹਦੇ ਤੇ 650 ਕਰੋੜ ਦਾ ਪ੍ਰੋਜੈਕਟ ਆਇਆ। ਉਹ ਲੋਕਾਂ ਨੇ ਵੀ ਬਹੁਤ ਮਿਹਨਤ ਕੀਤੀ 600 ਕਰੋੜ ਰੁਪਏ ਨੂੰ ਇੱਧਰ ਉੱਧਰ ਕਰਨ ਦੀ। ਜਦੋਂ ਵੀ ਬੁੱਢੇ ਦਰਿਆ ਦੇ ਉੱਤੇ ਤੁਸੀਂ ਕੋਈ ਪ੍ਰੋਜੈਕਟ ਸ਼ੁਰੂ ਕਰਨਾ ਨਾ, ਸਭ ਤੋਂ ਪਹਿਲਾਂ ਆਸੇ-ਪਾਸੇ ਦਰਿਆ ਦੇ ਨੀਲੀਆਂ ਤੇ ਕਲਰਫੁਲ ਐਨਕਾਂ ਵੰਡ ਦਿਆ ਕਰੋ, ਤਾਂ ਕਿ ਜਿਹਨੇ ਐਨਕ ਪਾਈ ਹੋਵੇ ਉਹਨੂੰ ਨੀਲਾ ਤੇ ਕਲਰਫੁਲ ਹੀ ਦਰਿਆ ਨਜ਼ਰ ਆਵੇ। ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਇਹਦੇ ਵਿੱਚ ਆਪਣਾ ਕੰਮ ਕਰੀ ਜਾਓ। ਇਹਦਾ ਇਮਾਨਦਾਰੀ ਨਾਲ ਅਗਰ ਪ੍ਰਯਾਸ ਕੀਤਾ ਜਾਵੇ, 14 ਕਿਲੋਮੀਟਰ ਹੁੰਦਾ ਕੀ ਆ? ਅਗਰ ਆਪਾਂ ਗੱਲ ਤੇ ਕਰਦੇ ਹਾਂ ਕਿ ਅਸੀਂ ਗੁਜਰਾਤ ਨਾਲ ਮੁਕਾਬਲਾ ਕਰਨਾ, ਅਸੀਂ ਪੰਜਾਬ ਨੂੰ ਨੰਬਰ 1 ਬਣਾਉਣਾ ਪੂਰੇ ਦੇਸ਼ ਦੇ ਵਿੱਚ, ਜੇ ਅਸੀਂ ਜ਼ਮੀਨੀ ਸਤਰ ਦੇ ਉੱਤੇ ਗੁਜਰਾਤ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇਖੀਏ, ਉਹਨਾਂ ਨੇ ਇੱਦਾਂ ਦੇ ਜਿਹੜੇ ਨਾਲੇ ਸੀ, ਦਰਿਆ ਸੀ, ਉਹਨਾਂ ਨੂੰ ਇੱਕ ਹੈਰੀਟੇਜ ਬਣਾਤਾ। ਡਾਈਂਗਾਂ ਵਾਲੇ ਹੋ ਗਏ, ਡੈਰੀਆਂ ਵਾਲੇ ਹੋ ਗਏ, ਸਰਵ ਸ਼ਕਤੀਮਾਨ ਲੋਕ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਨਾ ਇਹਨਾਂ ਦਾ ਕੋਈ ਕੁਝ ਵਿਗਾੜ ਸਕਦਾ। ਉਹਦੇ ਪਿੱਛੇ ਵੀ ਕਾਰਨ ਹੈ। ਤੁਸੀਂ ਦੀਵਾਲੀ ਦੇ ਦਿਨਾਂ ਵਿੱਚ ਦੇਖੋ, ਇਹ ਬਹੁਤ ਮੋਟੀ ਦੀਵਾਲੀਆਂ ਪੋਲੂਸ਼ਨ ਕੰਟਰੋਲ ਬੋਰਡ 'ਚ ਦਿੰਦੇ ਨੇ, ਨਹਿਰੀ ਵਿਭਾਗ 'ਚ ਦਿੰਦੇ ਨੇ, ਕਾਰਪੋਰੇਸ਼ਨ 'ਚ ਦਿੰਦੇ ਨੇ। ਇੱਕ ਪਾਸੇ ਤੇ ਆਪਾਂ ਕੈਂਸਰ ਫੈਲਾਉਣ ਦੇ ਵਿੱਚ ਯੋਗਦਾਨ ਦਿੰਦੇ ਹਾਂ, ਦੂਜੇ ਪਾਸੇ ਅਸੀਂ ਕੈਂਸਰ ਟਰੀਟਮੈਂਟ ਵਾਲੇ ਹਸਪੀਟਲ ਬਣਾ ਕੇ ਵਾਹਵਾਹੀ ਲੈਂਦੇ ਹਾਂ। ਲੁਧਿਆਣੇ ਦੇ ਵਿੱਚ ਦੋ ਰੋਲ ਮਾਡਲ ਨੇ, ਇੱਕ ਹੈਗਾ ਟਰਾਂਸਪੋਰਟ ਨਗਰ, ਇੱਕ ਹੈਗਾ ਫੋਕਲ ਪੁਆਇੰਟ, ਜਿੱਥੋਂ ਸਭ ਤੋਂ ਵੱਧ ਰੈਵਨਿਊ ਆਉਂਦਾ। ਉਹ ਦੋਨੋਂ ਜਗ੍ਹਾ ਦੇਖ ਲਓ ਤੁਸੀਂ, ਡਿਵੈਲਪਮੈਂਟ ਕੋਈ ਵੀ ਪਾਰਟੀ ਅੱਜ ਤੱਕ ਨਹੀਂ ਕਰਾ ਪਾਈ। ਹਰ 5 ਸਾਲ ਬਾਅਦ, ਹਰ ਸਾਲ ਜਿਸਲੇ ਬਾਰਿਸ਼ ਆਉਂਦੀ ਆ, ਸਾਰੀ ਪਾਰਟੀਆਂ ਦਾ ਵਿਕਾਸ ਉਸ ਬਾਰਿਸ਼ ਦੇ ਵਿੱਚ ਡੁੱਬ ਜਾਂਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ। 14 ਕਿਲੋਮੀਟਰ ਦਾਇਰੇ ਦੇ ਵਿੱਚ ਫੈਲਿਆ ਬੁੱਢਾ ਦਰਿਆ, ਜੋ ਹੁਣ ਬੁੱਢਾ ਨਾਲਾ ਬਣ ਚੁੱਕਿਆ ਹੋਇਆ ਵੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਹੁੰਦੇ ਸੀ ਤੇ ਨਾਲਾ ਬੜਾ ਤੇਜ਼, ਦਰਿਆ ਬੜਾ ਤੇਜ਼ ਚੱਲਦਾ ਸੀ, ਤੇ ਇਹਨੂੰ ਸ਼ਰਾਪ ਮਿਲਿਆ ਸੀ, ਤੂੰ ਬੁੱਢਾ ਹੋ ਕੇ ਇੱਥੋਂ ਚੱਲੇਗਾ। ਲੇਕਿਨ ਉਸ ਦਰਿਆ ਦਾ ਹੁਣ ਹਾਲਾਤ ਇੱਦਾਂ ਦੇ ਬਣ ਚੁੱਕੇ ਹੋਏ ਨੇ ਕਿ ਇਹਦੇ ਲਈ ਤੇ ਧਰਨੇ ਪ੍ਰਦਰਸ਼ਨ ਵੀ ਸ਼ੁਰੂ ਕਰ ਦਿੱਤੇ ਨੇ। ਤੁਹਾਨੂੰ ਯਾਦ ਹੋਊਗਾ ਸਨ 2020 ਤੇ 21 ਦੇ ਵਿੱਚ ਜਦੋਂ ਫਲੱਡ ਆਇਆ ਸੀਗਾ ਤੇ ਉਸ ਤੋਂ ਬਾਅਦ ਇਹ ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਗਿਆ ਸੀਗਾ। ਸਾਫ਼ ਹੋਣ ਤੋਂ ਬਾਅਦ ਸਰਕਾਰਾਂ ਨੇ ਸੰਭਾਲ ਨਹੀਂ ਕੀਤੀ। ਅੱਜ ਨੂੰ ਫੇਰ ਇਹ ਬੁੱਢਾ ਨਾਲਾ ਬਣ ਚੁੱਕਾ ਵੈ। ਅਗਰ ਪੰਜਾਬ ਨੂੰ ਮਾਰੇਗਾ ਤਾਂ ਸਿਰਫ ਬੁੱਢਾ ਦਰਿਆ ਮਾਰੇਗਾ ਲੁਧਿਆਣਾ ਸ਼ਹਿਰ ਨੂੰ, ਕਿਉਂਕਿ ਪਾਣੀ ਜਿਹੜਾ ਉਫਾਨ ਤੇ ਆ ਜਾਂਦਾ। ਡੰਗ ਸਾਹਿਬ ਸਾਡਾ ਮੌਜੂਦ। ਡੰਗ ਸਾਹਿਬ, 14 ਕਿਲੋਮੀਟਰ ਦਾ ਲੰਬਾਈ, ਖੇਤਰਫਲ 14 ਕਿਲੋਮੀਟਰ ਦਾ, ਬੁੱਢੇ ਦਰਿਆ ਤੋਂ ਬੁੱਢਾ ਨਾਲਾ, ਤੁਸੀਂ ਆਪਣੀ ਜਵਾਨੀ ਦੇ ਵਿੱਚ ਇਹਦੇ ਵਿੱਚ ਨਹਾਤੇ ਵੀ ਹੋਵੋਗੇ, ਦੇਖਿਆ ਵੀ ਹੋਊਗਾ ਸਾਫ਼ ਪਾਣੀ। ਅੱਜ ਉਹ ਹਾਲਾਤ ਕਿੱਦਾਂ ਦੇ ਨੇ?
ਮੈਂ ਪਹਿਲੀ ਗੱਲ ਤਾਂ ਅੱਜ ਵੀ ਜਵਾਨ ਆ, ਮੈਂ ਨਹਾਤਾ ਨਹੀਂ ਇਹਦੇ ਵਿੱਚ। ਉੱਦਾਂ ਮੈਂ ਆਪਣੇ ਜੀਵਨ 'ਚ ਇਹਨੂੰ ਸਾਫ਼ ਵੀ ਨਹੀਂ ਦੇਖਿਆ। ਮੈਂ ਫਸਟ ਟਾਈਮ ਬੁੱਢਾ ਦਰਿਆ ਜੇ ਗੱਲ ਕਰੀਏ ਤੇ 1984 'ਚ ਅਸੀਂ ਇੱਧਰ ਸ਼ਿਫਟ ਕੀਤੇ ਸੀ। ਤਕਰੀਬਨ 40 ਸਾਲ, 38 ਸਾਲ ਹੋ ਗਏ ਨੇ 40 ਸਾਲ, ਤੇ ਅੱਜ ਤੱਕ ਮੈਂ ਤੇ ਸਾਫ਼ ਨਹੀਂ ਦੇਖਿਆ। ਹਾਂ, ਇਹ ਜ਼ਰੂਰ ਹੈ ਕਿ ਸਿੰਗੁੜਦਾ ਜਾ ਰਿਹਾ। ਬਾਕੀ ਇਸ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਣ ਦੇ ਵਿੱਚ ਮਨੀਸ਼ ਤਿਵਾੜੀ ਜੀ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਨੇ 8 ਕਰੋੜ ਦੇ ਇਹਦੇ ਵਿੱਚ ਬੈਕਟੀਰੀਆ ਛੱਡੇ ਸੀਗੇ ਤਾਜਪੁਰ ਰੋਡ ਡੰਪ ਦੇ ਉੱਤੇ। ਉਹਨਾਂ ਨੇ ਕਿਹਾ ਸੀ ਇਹ ਜਿਹੜਾ ਬੈਕਟੀਰੀਆ ਹੈਗਾ, ਇਹ ਬੈਕਟੀਰੀਆ ਕੀ ਕਹਿੰਦੇ ਪੋਲਿਊਸ਼ਨ ਵਾਲੇ ਜਿਹੜੇ ਉਹ ਬੈਕਟੀਰੀਆ ਨੂੰ ਖਾ ਜਾਏਗਾ ਤੇ ਇਹ ਸਾਫ਼ ਹੋ ਜਾਏਗਾ ਦਰਿਆ। ਦੂਜੇ ਵਾਰ ਫਿਰ ਮੈਂ ਸੁਣਿਆ ਕਿ ਇਹਦੇ ਤੇ 650 ਕਰੋੜ ਦਾ ਪ੍ਰੋਜੈਕਟ ਆਇਆ। ਉਹ ਲੋਕਾਂ ਨੇ ਵੀ ਬਹੁਤ ਮਿਹਨਤ ਕੀਤੀ 600 ਕਰੋੜ ਰੁਪਏ ਨੂੰ ਇੱਧਰ ਉੱਧਰ ਕਰਨ ਦੀ ਤੇ ਕਾਮਯਾਬੀ ਨਾਲ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਹੁਣ ਵੀ ਮੈਂ ਸੁਣਿਆ ਇਹਦੇ ਉੱਤੇ ਬਹੁਤ ਕੰਮ ਹੋ ਰਿਹਾ। ਐਕਚੁਅਲ ਦੇ ਵਿੱਚ ਮੇਰੀ ਇੱਕ ਸੁਝਾਅ ਹੈ ਸਰਕਾਰ ਨੂੰ, ਜਦੋਂ ਵੀ ਬੁੱਢੇ ਦਰਿਆ ਦੇ ਉੱਤੇ ਤੁਸੀਂ ਕੋਈ ਪ੍ਰੋਜੈਕਟ ਸ਼ੁਰੂ ਕਰਨਾ ਨਾ, ਸਭ ਤੋਂ ਪਹਿਲਾਂ ਆਸੇ-ਪਾਸੇ ਦਰਿਆ ਦੇ ਨੀਲੀਆਂ ਤੇ ਕਲਰਫੁੱਲ ਐਨਕਾਂ ਵੰਡ ਦਿਆ ਕਰੋ, ਤਾਂ ਕਿ ਜਿਹਨੇ ਐਨਕ ਪਾਈ ਹੋਵੇ ਉਹਨੂੰ ਨੀਲਾ ਤੇ ਕਲਰਫੁੱਲ ਹੀ ਦਰਿਆ ਨਜ਼ਰ ਆਵੇ। ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਇਹਦੇ ਵਿੱਚ ਆਪਣਾ ਕੰਮ ਕਰੀ ਜਾਓ। ਬਾਕੀ ਇਹ ਤਾਂ ਗੱਲ ਹੋ ਗਈ ਵਿਅੰਗ ਦੀ, ਇੱਕ ਪੋਜ਼ਿਟਿਵ ਸੁਝਾਅ ਵੀ ਦਿੰਦਾ। ਜਿੱਦਾਂ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਦੇਖਿਆ, ਚਾਂਦ ਸਿਨੇਮੇ ਦੇ ਕੋਲ ਇੱਕ ਜਿਹੜਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਲ ਸੀ। ਮੇਰਾ ਖਿਆਲ ਹੈ ਹਰ ਡਿਪਾਰਟਮੈਂਟ, PWD ਭਾਵੇਂ ਕਾਰਪੋਰੇਸ਼ਨ ਦੇ ਵਿੱਚ ਕੁਆਲੀਫਾਈਡ ਇੰਜੀਨੀਅਰ ਹੁੰਦੇ ਨੇ। ਕਿਤੇ ਵੀ ਅੱਜ ਤੱਕ ਪ੍ਰੀ ਪਲਾਨ ਹੁੰਦਾ ਮੈਂ ਕੋਈ ਕੰਮ ਨਹੀਂ ਦੇਖਿਆ। ਸਿਰਫ ਇਹ ਇੱਕ ਪੁਲ ਸੀ ਜਿਹੜਾ ਟੁੱਟਣ ਵਾਲਾ ਸੀ, ਉਸ ਤੋਂ ਪਹਿਲਾਂ ਹੀ ਇੱਕ ਅਲਟਰਨੇਟ ਰਸਤਾ ਉੱਥੇ ਬਣਾ ਦਿੱਤਾ ਸੀ। ਲੋਕਾਂ ਨੂੰ ਕੋਈ ਵੱਡੇ ਪੈਮਾਨੇ ਤੇ ਉਸ ਪੁਲ ਦੇ ਟੁੱਟਣ ਨਾਲ ਕੋਈ ਤਕਲੀਫ ਨਹੀਂ ਹੋਈ, ਜੇ ਆਪਾਂ ਗੱਲ ਕਰੀਏ ਬਾਈ ਐਂਡ ਲਾਰਜ। ਉਸੇ ਤਰ੍ਹਾਂ ਮੈਂ ਬੇਨਤੀ ਕਰਦਾ, ਜਿੰਨਾ ਮਰਜ਼ੀ ਪੈਸਾ ਹੈ ਬੁੱਢੇ ਦਰਿਆ ਚੋਂ ਖਾ ਲਓ, ਕੋਈ ਹਰਜ ਨਹੀਂ, ਤੁਸੀਂ ਖਾਈ ਜਾਓ, ਕੋਈ ਲੋਕ ਇਤਰਾਜ਼ ਨਹੀਂ ਕਰਨਗੇ, ਪਰ ਲੋਕਾਂ ਨੂੰ ਵੀ ਕੁਝ ਡਿਲੀਵਰ ਕਰ ਦਿਓ।
ਕੈਂਸਰ ਵੱਢੀ ਜਾਓ।
ਲੋਕਾਂ ਨੂੰ ਵੀ ਕੁਝ ਡਿਲੀਵਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਇਹਦੇ ਉੱਤੇ 25 ਫੁੱਟ ਦੀ ਹਾਈਟ ਦੇ ਉੱਤੇ ਇੱਕ ਓਵਰ ਬ੍ਰਿਜ ਬਣਾ ਦਿਓ, ਤਾਂ ਕਿ ਜਿਹੜਾ Ludhiana ਦਾ ਟ੍ਰੈਫਿਕ ਇਹਦੇ ਉੱਤੇ ਚੱਲਦਾ ਰਹੇ, ਲੋਕਾਂ ਨੂੰ ਘੱਟੋ ਘੱਟ ਟ੍ਰੈਫਿਕ ਆਵਾਗਮਨ ਤੇ ਸੁਗਮ ਮਿਲੇ, ਮਿਨੀਮਮ ਉਹਨਾਂ ਨੂੰ ਤੇ ਲੱਗੇ ਕਿ ਅਸੀਂ ਵੀ ਇਸ ਵਿਕਾਸ ਦਾ ਹਿੱਸਾ ਹੈਗੇ ਆ। ਬਾਕੀ ਥੱਲੇ ਜਿਹੜਾ ਕੈਂਸਰ ਇਸ ਏਰੀਏ ਦੇ ਆਸੇ-ਪਾਸੇ, ਤੁਸੀਂ ਅਗਰ RTI 'ਚ ਡਾਟਾ ਕਢਾਓਗੇ, ਲੰਬੇ ਸਮੇਂ ਪਹਿਲਾਂ ਮੈਂ ਕਢਵਾਇਆ ਸੀ, ਜਿਹੜਾ ਪੰਜਾਬ ਸਰਕਾਰ 1.5 ਲੱਖ ਰੁਪਈਆ ਦਿੰਦੀ ਹੈ ਕੈਂਸਰ ਪੀੜਿਤ ਨੂੰ, ਰਿਗਾਰਡਲੈਸ ਅਮੀਰ ਜਾਂ ਗਰੀਬ। ਇਹ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੀ ਵਾਈਫ ਨੂੰ ਜਦੋਂ ਕੈਂਸਰ ਹੋਇਆ ਸੀ, ਉਸ ਤੋਂ ਬਾਅਦ ਇਹ ਸਕੀਮ ਸ਼ੁਰੂ ਕੀਤੀ ਸੀ। ਪਹਿਲਾਂ ਤਾਂ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਸਰਕਾਰ ਨੂੰ ਮੰਗ ਕਰਦਾ, 1.5 ਲੱਖ ਰੁਪਈਆ ਨਾਕਾਫੀ ਹੁੰਦਾ। ਉਹ ਰਕਮ ਵਧਾ ਕੇ 3 ਲੱਖ ਕੀਤੀ ਜਾਵੇ, ਕਿਉਂਕਿ ਇਹ ਚਾਰ ਪੰਜ ਕੀਮੋਥੈਰੇਪੀਆਂ ਦੇ ਵਿੱਚ ਹੀ ਉਹ ਪੈਸੇ ਖਤਮ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਰੇਡੀਏਸ਼ਨ ਹੋਣੀ ਹੁੰਦੀ ਆ, ਉਹਦੇ ਲਈ ਪੈਸੇ ਪੇਸ਼ੈਂਟ ਨੂੰ ਆਮ ਤੌਰ ਤੇ ਪੱਲਿਓਂ ਦੇਣੇ ਪੈਂਦੇ ਆ। ਤੇ ਇੱਕ ਤਾਂ ਇਹਦੀ 3 ਲੱਖ ਰੁਪਈਆ ਸਕੀਮ ਦੇ ਵਿੱਚ ਕੀਤਾ ਜਾਵੇ। ਦੂਸਰਾ, ਇਹਦਾ ਇਮਾਨਦਾਰੀ ਨਾਲ ਅਗਰ ਪ੍ਰਯਾਸ ਕੀਤਾ ਜਾਵੇ, 14 ਕਿਲੋਮੀਟਰ ਹੁੰਦਾ ਕੀ ਆ?
ਅਗਰ ਆਪਾਂ ਗੱਲ ਤੇ ਕਰਦੇ ਹਾਂ ਕਿ ਅਸੀਂ ਗੁਜਰਾਤ ਨਾਲ ਮੁਕਾਬਲਾ ਕਰਨਾ, ਅਸੀਂ ਪੰਜਾਬ ਨੂੰ ਨੰਬਰ 1 ਬਣਾਉਣਾ ਪੂਰੇ ਦੇਸ਼ ਦੇ ਵਿੱਚ, ਜੇ ਅਸੀਂ ਜ਼ਮੀਨੀ ਸਤਰ ਦੇ ਉੱਤੇ ਗੁਜਰਾਤ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇਖੀਏ, ਉਹਨਾਂ ਨੇ ਇੱਦਾਂ ਦੇ ਜਿਹੜੇ ਨਾਲੇ ਸੀ, ਦਰਿਆ ਸੀ, ਉਹਨਾਂ ਨੂੰ ਇੱਕ ਹੈਰੀਟੇਜ ਬਣਾਤਾ। ਉੱਥੇ ਲੋਕੀ ਬੋਟਿੰਗ ਕਰਦੇ ਨੇ, ਉੱਥੇ ਲੈਂਡਸਕੇਪਿੰਗ ਹੋਈਆਂ ਹੋਈਆਂ।
ਨਹੀਂ, ਇੱਥੇ ਵੀ ਕਰਨਗੇ ਬੋਟਿੰਗ ਭਾਜੀ, ਕਿਉਂ ਨਹੀਂ ਕਰਨਗੇ? ਇੱਥੇ ਬੋਟਿੰਗ ਕਰਨਗੇ, ਕਿਸ਼ਤੀਆਂ ਚੱਲਦੀਆਂ ਜਦੋਂ ਫਲੱਡ ਆਉਂਦਾ।
ਇੱਦਾਂ ਵੈ ਜੀ, ਮੈਨੂੰ ਜੋ ਲੱਗਦਾ 14 ਕਿਲੋਮੀਟਰ ਦਾ ਏਰੀਆ ਜਿਸ ਕਛੂਆ ਚਾਲ ਨਾਲ ਇਹ ਚੱਲ ਰਿਹਾ, ਇਹਦਾ ਨਿਵਾਕਰਨ 1400 ਸਾਲ ਤੱਕ ਤੇ ਕੰਪਲੀਟ ਹੁੰਦਾ ਲੱਗਦਾ ਨਹੀਂ।
ਫਿਰ ਸਰਕਾਰਾਂ ਪੈਸੇ ਕਿਉਂ ਖਾ ਰਹੀਆਂ?
ਇਹ ਤਾਂ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਜੀ, ਇਹ ਸਾਡੇ ਦੇਸ਼ ਦਾ ਸਿਸਟਮ ਜਿਹੜਾ ਕਰਪਸ਼ਨ ਵਾਲਾ ਹੈਗਾ, ਸਾਡੇ ਜੰਮਣ ਤੋਂ ਪਹਿਲਾਂ ਦਾ, ਸਾਡੇ ਮਰਨ ਤੋਂ ਬਾਅਦ ਵੀ ਰਹਿਣਾ। ਤੇ ਬਾਕੀ ਇਹਦੇ ਵਿੱਚੋਂ ਜਿੰਨਾ ਲੋਕ ਸੰਘਰਸ਼ ਕਰਕੇ ਇਹਨੂੰ ਠੀਕ ਕਰਾ ਲੈਣਗੇ, ਜੇ ਅਸੀਂ ਸ਼ਰਮ ਹੀ ਥੋੜ੍ਹੀ ਖਾ ਲਈਏ, ਇਹ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਬੁੱਢਾ ਦਰਿਆ ਹੈ, ਜੇ ਅਸੀਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਦੇ ਵਿਚਾਰਾਂ ਨੂੰ ਮੰਨਦੇ ਹਾਂ, ਤੇ ਸਾਨੂੰ ਕੀ ਕਹਿੰਦੇ ਇਹਨੂੰ ਪਹਿਲਾਂ ਤਾਂ ਖੁਦ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ, ਇਹਦੇ ਵਿੱਚ ਕੂੜਾ ਨਹੀਂ ਸਿੱਟਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਇਹ ਡਾਈਂਗ ਇੰਡਸਟਰੀ ਹੈਗੀ ਆ, ਜਿਹੜੀ ਸਰਵ ਵਿਆਪਕ ਹੈ, ਮੇਰਾ ਖਿਆਲ ਹੈ ਅਮਰੀਕਾ ਕੋਲ ਵੀ ਇੰਨੀ ਸ਼ਕਤੀ ਨਹੀਂ ਹੈਗੀ, ਇੰਨੀ ਸ਼ਕਤੀ ਚਾਈਨਾ ਕੋਲ ਵੀ ਨਹੀਂ, ਇੰਨੀ ਸ਼ਕਤੀ ਰਸ਼ੀਆ ਕੋਲ ਵੀ ਨਹੀਂ, ਜਿੰਨੀ ਇਹ ਡਾਈਂਗ ਵਾਲਿਆਂ ਕੋਲ ਤੇ ਡੈਰੀ ਵਾਲਿਆਂ ਕੋਲ ਆ। ਇਹਨਾਂ ਦੇ ਉੱਤੇ ਕੋਈ ਸੁਧਾਰ ਕੋਈ ਮਹਿਕਮਾ ਨਹੀਂ ਕਰ ਸਕਦਾ।
ਸੀਟੀਪੀ ਤੇ ਐਮਟੀਪੀ ਕਿਉਂ ਲਗਾਏ ਨੇ?
ਇਹ ਜਿਹੜੇ ਮੈਂ ਦੱਸਿਆ ਨਾ, ਡਾਈਂਗਾਂ ਵਾਲੇ ਹੋ ਗਏ, ਡੈਰੀਆਂ ਵਾਲੇ ਹੋ ਗਏ, ਸਰਵ ਸ਼ਕਤੀਮਾਨ ਲੋਕ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਨਾ ਇਹਨਾਂ ਦਾ ਕੋਈ ਕੁਝ ਵਿਗਾੜ ਸਕਦਾ। ਉਹਦੇ ਪਿੱਛੇ ਵੀ ਕਾਰਨ ਹੈ। ਤੁਸੀਂ ਦੀਵਾਲੀ ਦੇ ਦਿਨਾਂ ਵਿੱਚ ਦੇਖੋ, ਇਹ ਬਹੁਤ ਮੋਟੀ ਦੀਵਾਲੀਆਂ ਪੋਲੂਸ਼ਨ ਕੰਟਰੋਲ ਬੋਰਡ 'ਚ ਦਿੰਦੇ ਨੇ, ਨਹਿਰੀ ਵਿਭਾਗ 'ਚ ਦਿੰਦੇ ਨੇ, ਕਾਰਪੋਰੇਸ਼ਨ 'ਚ ਦਿੰਦੇ ਨੇ। ਇਸ ਕਰਕੇ ਉਹ ਸ਼ਰਮ ਹੁੰਦੀ ਆ ਵੀ
ਮਤਲਬ ਪੋਲੂਸ਼ਨ ਬੋਰਡ ਵਾਲੇ ਕਾਣੇ ਹੁੰਦੇ ਨੇ, ਕਾਰਵਾਈ ਕਰਨ ਤੋਂ ਪਹਿਲਾਂ ਹੀ ਡਿੱਗ ਜਾਂਦੇ ਨੇ।
ਹੈਗੇ ਨੇ ਜੀ। ਇੱਕ ਸੜਕ ਦੇ ਉੱਤੇ ਵੈਲਡਿੰਗ ਕਰਨ ਵਾਲਾ ਬੰਦਾ ਜਿਹਦੀ ਲਾਈਟ ਪੈਂਦੀ ਹੈ ਅੱਖਾਂ ਨੂੰ, ਅਗਰ ਕੋਈ ਗੁਆਂਢੀ ਉਹਦੀ ਸ਼ਿਕਾਇਤ ਕਰ ਦੇਵੇ ਨਾ, ਤੇ 1 ਮਿੰਟ ਤੋਂ ਪਹਿਲਾਂ ਉਹ ਵੈਲਡਿੰਗ ਵਾਲੇ ਦਾ ਕਨੈਕਸ਼ਨ ਕੱਟ ਜਾਂਦੇ ਨੇ ਬਿਨਾਂ ਕਿਸੇ ਨੋਟਿਸ ਤੋਂ। ਪਰ ਜਿੱਥੇ ਗੱਲ ਆ ਜਾਂਦੀ ਹੈ ਵੱਡੇ ਗੇਟ ਵਾਲੇ ਦੀ, ਜਿਹਦਾ 50 ਫੁੱਟ ਦਾ ਗੇਟ ਹੁੰਦਾ, ਅੰਦਰ 700 ਹਜ਼ਾਰ ਬੰਦਾ ਕੰਮ ਕਰਦਾ ਹੁੰਦਾ, ਮਾਲਕਾਂ ਦੇ ਦਫ਼ਤਰ 'ਚ CM PM ਦੇ ਨਾਲ ਫੋਟੋਆਂ ਲੱਗੀਆਂ ਹੁੰਦੀਆਂ ਨੇ, ਉੱਥੇ ਜਾ ਕੇ ਇਹ ਵੀ ਨਤਮਸਤਕ ਹੋ ਕੇ ਉਹ ਜਿਹੜੀ ਵੱਡੀ ਥਾਲੀ ਪਈ ਹੁੰਦੀ ਨਾ ਪ੍ਰਸ਼ਾਦ ਵਾਲੀ, ਉਹਦੇ ਵਿੱਚੋਂ ਆਪਣਾ ਪ੍ਰਸ਼ਾਦ ਲੈ ਕੇ ਆ ਜਾਂਦੇ ਨੇ।
ਸੀਚੇਵਾਲ ਸਾਹਿਬ ਕੀ ਕਰਦੇ ਹੁੰਦੇ ਨੇ? ਗਲਾਸ ਭਰਦੇ ਨੇ ਪਾਣੀ ਦਾ, ਦਿਖਾਉਂਦੇ ਨੇ ਇੱਕ ਬੁੱਢਾ ਨਾਲਾ ਸਾਫ਼ ਹੋ ਗਿਆ।
ਕਾਲੀ ਬੇਈ ਦੇ ਵਿੱਚ ਜਿਹੜਾ ਸਿਸਟਮ ਸੀਗਾ, ਉਹਨਾਂ ਨੇ ਇੱਕ ਤਰਫਾ ਹੋ ਕੇ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਨੂੰ ਸਲਾਮ ਹੈ। ਉਹਨਾਂ ਨੇ ਜਿੱਦ ਰੱਖੀ ਔਰ ਜਿੱਦ ਦਾ ਹੀ ਸਦਕਾ ਕਿ ਅੱਜ ਪੂਰਾ ਦੇਸ਼ ਉਹਨਾਂ ਨੂੰ ਪਹਿਚਾਣਦਾ।
ਤੇ ਬੁੱਢੇ ਨਾਲੇ ਤੇ ਵੀ ਤਾਂ ਮਿਹਨਤ ਕਰ ਹੀ ਰਹੇ ਨੇ।
ਉਹ ਮਿਹਨਤ ਬਹੁਤ ਕਰ ਰਹੇ ਨੇ, ਪਰ ਜਿਹੜੇ ਕੀ ਕਹਿੰਦੇ ਇਹ ਲੋਕ ਡਾਈਂਗਾਂ ਦਾ ਪਾਣੀ ਵਿੱਚ ਛੱਡ ਦਿੰਦੇ ਨੇ। ਐਕਚੁਅਲ ਦੇ ਵਿੱਚ ਪਹਿਲਾਂ ਤੇ ਸਾਨੂੰ ਮਕੈਨਿਜ਼ਮ ਸਮਝਣਾ ਪਏਗਾ ਉਹ ਛੱਡਦੇ ਕਿਉਂ ਨੇ।
ਨਹੀਂ, ਉਹਨਾਂ ਦੇ ਪਾਈਪ ਪਵਾਏ ਗਏ ਨੇ ਵੱਖ ਤਰੀਕੇ ਨਾਲ।
ਵਿਸ਼ਾਲ ਜੀ, ਪਹਿਲੀ ਗੱਲ ਤਾਂ ਇਹ ਸਮਝੋ ਇਹ ਪਾਣੀ ਛੱਡਦੇ ਕਿਉਂ ਨੇ। ਇਹ ਜਿਹੜਾ ਇਹਨਾਂ ਦਾ ਅੰਦਰ ਟਰੀਟਮੈਂਟ ਪਲਾਂਟ ਚਲਾਉਣ ਦਾ ਖਰਚਾ ਵਾ, ਬਿਜਲੀ ਦਾ ਖਰਚਾ ਮਹੀਨੇ ਦਾ 5 ਤੋਂ 10 ਲੱਖ ਰੁਪਈਆ ਹੁੰਦਾ। ਅਗਲਾ ਕਹਿੰਦਾ 50,000 ਰੁਪਈਆ ਰਿਸ਼ਵਤ ਦੇ ਦਿਓ, 4.5 ਲੱਖ ਬਚਾ ਲਓ ਬਿਜਲੀ। ਇਹ ਐਕਚੁਅਲ 'ਚ ਬਿਜਲੀ ਬਚਾਉਂਦੇ ਨੇ ਉਹ ਸੀਟੀਪੀਟੀ ਤੇ ਜਿਹੜਾ ਟਰੀਟਮੈਂਟ ਪਲਾਂਟ ਹੈ ਚਲਾਉਂਦੇ ਨਹੀਂ, ਐਜ਼ it is ਪਾਣੀ ਸਿੱਟ ਦਿੰਦੇ ਨੇ। ਜੇ ਮੈਂ ਲੁਧਿਆਣੇ ਦੇ ਸਭ ਤੋਂ ਵੱਡੇ ਉਦਯੋਗਿਕ ਘਰਾਣੇ ਦੀ ਗੱਲ ਕਰਾਂ, ਜਿਹੜਾ ਪੂਰੀ ਦੁਨੀਆ ਦੇ ਵਿੱਚ ਸਾਈਕਲ ਬਣਾਉਣ 'ਚ ਮਸ਼ਹੂਰ ਹੈ, ਪੋਲੂਸ਼ਨ ਕੰਟਰੋਲ ਬੋਰਡ ਨੇ ਉਹਨਾਂ ਦੇ ਰੇਡ ਮਾਰੀ ਸੀਗੀ। ਉੱਥੇ ਉਹਨਾਂ ਦੀ ਜਿਹੜੀ ਕਪੈਸਿਟੀ ਨਿਕਲੀ ਸੀਗੀ ਲੀਗਲ 200 KLD, ਸਰਕਾਰ ਤੋਂ ਉਹਨਾਂ ਨੇ ਪਰਮਿਸ਼ਨ ਲਈ ਹੋਈ ਸੀ ਟ੍ਰੇਡ ਐਫਲੂਐਂਟ ਡਿਸਚਾਰਜ ਕਰਨ ਦੀ। ਮੌਕੇ ਦੇ ਉੱਤੇ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਵਾਲਿਆਂ ਨੇ ਫੜਿਆ ਸੀ, 1100 KLD trade effluent ਉਹ ਸੀਵਰੇਜ ਦੇ ਵਿੱਚ ਸਿੱਟਦੇ ਪਏ ਸੀ। ਦੋ ਵਾਰੀ ਫੜੇ ਜਾ ਚੁੱਕੇ ਨੇ ਉਹ। ਐਡੇ ਵੱਡੇ ਯੂਨਿਟ ਨੂੰ ਜਿਹੜੇ CSR activity ਦੇ ਅੰਡਰ ਆਉਂਦੇ ਨੇ, ਮੇਰਾ ਖਿਆਲ ਕਰੋੜਾਂ ਰੁਪਈਆ ਉਹ ਸਾਲ ਦਾ CSR fund ਦੇ ਦਿੰਦੇ ਨੇ। ਇਹੀ ਫੰਡ ਅਗਰ ਉਹ ਪਰਮਿਸ਼ਨ ਲੈਣ ਚਲਾਨ, ਮੈਨੂੰ ਲੱਗਦਾ ਇਹ ਕਰੋੜਾਂ ਰੁਪਏ ਦੀ ਬਿਜਲੀ ਬਚਾਉਣ ਲਈ ਕੁਝ ਲੱਖ ਰੁਪਏ ਦੀ ਜਿਹੜੀ ਸਿਕਿਉਰਿਟੀ ਇਹਨਾਂ ਨੇ ਮਹਿਕਮੇ ਕੋਲ ਜਮ੍ਹਾਂ ਕਰਾਈ ਹੁੰਦੀ ਆ, ਉਹ ਸਰੈਂਡਰ ਕਰਾ ਲੈਂਦੇ ਨੇ। ਮਿਲੀ ਭਗਤ ਆ। ਅਸੀਂ ਉਸ ਮਾਮਲੇ 'ਚ ਵੀ ਬਿਲਕੁਲ, ਐਡੇ ਜਿਹੜੇ ਤੁਸੀਂ ਵਧੀਆ ਸ਼ਬਦ ਬੋਲੇ ਨੇ।
ਕੁੱਤੀ ਚੋਰਾਂ ਰਲੀ ਹੋਈ ਹੈ।
ਸਿੰਪਲ ਜੀ ਗੱਲ ਸਮਝੋ, ਇੱਕ ਪਾਸੇ ਤੇ ਆਪਾਂ ਕੈਂਸਰ ਫੈਲਾਉਣ ਦੇ ਵਿੱਚ ਯੋਗਦਾਨ ਦਿੰਦੇ ਆ, ਦੂਜੇ ਪਾਸੇ ਅਸੀਂ ਕੈਂਸਰ ਟਰੀਟਮੈਂਟ ਵਾਲੇ ਹਸਪੀਟਲ ਬਣਾ ਕੇ ਵਾਹ ਵਾਹੀ ਲੈਂਦੇ ਆ। ਇੱਕ ਪਾਰਕ ਨੂੰ ਅਸੀਂ ਅਡਾਪਟ ਕਰ ਲੈਂਦੇ ਆ, ਕਹਿੰਦੇ ਆ ਅਸੀਂ ਪਰਿਆਵਰਨ ਬਚਾ ਰਹੇ ਆ। ਅਸੀਂ ਖੁਦ ਕੀ ਕਹਿੰਦੇ ਆਪਾਂ ਛੋਟੀ ਗੱਲ ਕਿਉਂ ਕਰ, ਰੀਸੈਂਟਲੀ ਹੁਣੇ ਗਿਆਸਪੁਰੇ ਦੇ ਵਿੱਚ ਇੱਕ ਗੈਸ ਦਾ ਵਿਸਫੋਟ ਹੋਇਆ ਸੀ ਜ਼ਮੀਨ ਦੇ ਥੱਲੇ, ਜਿਹੜੀ ਉਹ ਆਫਟਰ ਆਲ ਕਿਸੇ ਨੇ ਤਾਂ ਛੱਡੀ ਹੋਈ ਸੀ ਨਾ। ਇਹ ਜਿਹੜੇ ਵੱਡੇ ਵੱਡੇ ਯੂਨਿਟ ਸੀਵਰੇਜ ਦੇ ਵਿੱਚ ਪਾਉਂਦੇ ਨੇ, ਐਕਚੁਅਲ ਦੇ ਵਿੱਚ ਤੁਸੀਂ ਭਾਵੇਂ NGT 'ਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਕੰਪਲੇਂਟ ਪਾ ਦਿਓ, ਭਾਵੇਂ ਤੁਸੀਂ ਪਾ ਦਿਓ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ, ਸਾਰੇ ਸਮਰੱਥ ਲੋਕ ਨੇ, ਸ਼ਾਮ ਨੂੰ ਕਲੱਬ 'ਚ ਇਕੱਠੇ ਬਹਿੰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਨਾ, ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਉਣਾ। ਕੇਸ ਦੀ ਡੇਟ ਹੀ 2 ਸਾਲ ਬਾਅਦ ਦੀ ਪਾ ਦਿੰਦੇ ਨੇ, ਬੰਦਾ ਕੁਝ ਕਰ ਹੀ ਨਹੀਂ ਸਕਦਾ।
ਫਿਰ ਆਵਾਮ ਕਿਉਂ ਨਹੀਂ ਅੱਗੇ ਆ ਰਹੀ? ਆਵਾਮ ਨੂੰ ਤਾਂ ਅੱਗੇ ਆਉਣਾ ਚਾਹੀਦਾ, ਪੈਸੇ ਦਾ ਪੁੱਛਣਾ ਚਾਹੀਦਾ, ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋ ਪਾ ਰਿਹਾ, ਬੁੱਢਾ ਨਾਲਾ ਗੰਦਾ ਕਿਉਂ ਹੈ, ਦਰਿਆ ਗੰਦਾ ਹੋ ਗਿਆ। ਤੁਸੀਂ ਬੜੀ ਸੋਹਣੀ ਗੱਲ ਕੀਤੀ ਸੀਗੀ, ਬਾਬਾ ਨਾਨਕ ਦੇਵ ਜੀ ਤੋਂ ਆਸ਼ੀਰਵਾਦ ਪ੍ਰਾਪਤ ਸੀਗਾ ਤੇ ਉਸ ਤੋਂ ਬਾਅਦ ਬੁੱਢਾ ਹੋ ਕੇ ਚੱਲੇਗਾ, ਬੜੀ ਰਫ਼ਤਾਰ ਹੁੰਦੀ ਸੀ ਇਹਦੀ, ਕਈ ਕਿਲੋਮੀਟਰ ਦਾਇਰੇ 'ਚ ਫੈਲਿਆ ਵੀ ਹੋਇਆ ਸੀਗਾ, 3 ਕਿਲੋਮੀਟਰ ਦੱਸੀ ਜਾਂਦੀ ਸੀ ਇਹਦੀ ਚੌੜਾਈ ਜਿਹੜੀ ਹੁੰਦੀ ਸੀਗੀ, ਲੇਕਿਨ ਉਹ ਕਿੱਥੇ ਚਲੀ ਗਈ?
ਇੱਦਾਂ ਨਾ ਜੀ, ਕੀ ਕਹਿੰਦੇ, ਇਹ ਜਿਹੜਾ ਸਾਰਾ ਸਿਸਟਮ ਹੈ ਨਾ ਜੀ, ਇਹ ਸਿਸਟਮ ਲੋਕਾਂ ਨੂੰ ਕਸੂਰ ਜ਼ਿਆਦਾ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਘਰ ਦੇ ਅੰਦਰ ਅਗਰ ਮੱਛਰ ਆ ਜਾਣ, ਕੋਈ ਹੋਰ ਪੈਸਟ ਕੰਟਰੋਲ ਦੀ ਲੋੜ ਪਵੇ, ਬੰਦਾ ਆਪਣੇ 50 ਗਜ ਦੇ, 100 ਗਜ ਦੇ, 200 ਗਜ ਦੇ ਘਰ 'ਚ ਆਪਣੀ ਜ਼ਿੰਮੇਵਾਰੀ ਨਾਲ ਪੈਸਟ ਕੰਟਰੋਲ ਕਰ ਸਕਦਾ। ਪਰ ਵੱਡੇ ਪੈਮਾਨੇ ਦੇ ਉੱਤੇ ਸਮਾਜ ਦੇ ਵਿੱਚ ਪੈਸਟ ਕੰਟਰੋਲ ਲਈ ਅਸੀਂ ਲੋਕ ਚੁਣਦੇ ਹਾਂ, ਚੁਣੇ ਹੋਏ ਪ੍ਰਤੀਨਿਧੀ ਚੁਣਦੇ ਹਾਂ।
ਪੈਸੇ ਖਾ ਲੈਂਦੇ ਨੇ।
ਇਹ ਉਹਨਾਂ ਦੀ ਜ਼ਿੰਮੇਵਾਰੀ ਆ ਕਿ ਜਿਹੜਾ ਉਹਨਾਂ ਦੇ ਕੋਲ ਹਜ਼ਾਰਾਂ ਲੱਖਾਂ ਬੰਦਿਆਂ ਦਾ ਅਮਲਾ ਹੈਗਾ, ਉਹਦੀ ਮਦਦ ਦੇ ਨਾਲ ਲੋਕਾਂ ਦੇ ਜੀਵਨ ਨੂੰ ਸੁਗਮ ਬਣਾਉਣ।
ਪਰ ਕਿਤੇ ਨਾ ਕਿਤੇ ਹਾਲੇ ਤੱਕ ਤਾਂ ਇਸ ਮਾਮਲੇ ਦੇ ਵਿੱਚ ਸਾਰੀ ਪਾਰਟੀਆਂ ਦਾ ਜਿਹੜਾ ਕਿਰਦਾਰ ਹੈ, ਸੇਮ ਹੈ। ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ, Ludhiana ਦੇ ਵਿੱਚ ਦੋ ਰੋਲ ਮਾਡਲ ਨੇ, ਇੱਕ ਹੈਗਾ ਟਰਾਂਸਪੋਰਟ ਨਗਰ, ਇੱਕ ਹੈਗਾ ਫੋਕਲ ਪੁਆਇੰਟ, ਜਿੱਥੋਂ ਸਭ ਤੋਂ ਵੱਧ ਰੈਵਨਿਊ ਆਂਦਾ। ਉਹ ਦੋਨੋਂ ਜਗ੍ਹਾ ਦੇਖ ਲਓ ਤੁਸੀਂ, ਡਿਵੈਲਪਮੈਂਟ ਕੋਈ ਵੀ ਪਾਰਟੀ ਅੱਜ ਤੱਕ ਨਹੀਂ ਕਰਾ ਪਾਈ। ਹਰ 5 ਸਾਲ ਬਾਅਦ, ਹਰ ਸਾਲ ਜਿਸਲੇ ਬਾਰਿਸ਼ ਆਂਦੀ ਆ, ਸਾਰੀ ਪਾਰਟੀਆਂ ਦਾ ਵਿਕਾਸ ਉਸ ਬਾਰਿਸ਼ ਦੇ ਵਿੱਚ ਡੁੱਬ ਜਾਂਦਾ, ਟਰਾਂਸਪੋਰਟ ਨਗਰ 'ਚ ਵੀ ਤੇ ਫੋਕਲ ਪੁਆਇੰਟ 'ਚ ਵੀ। ਇਸ ਕਰਕੇ 100% ਟੋਟਲ ਸਿਸਟਮ ਫੇਲ ਹੈ। ਜਿੰਨਾ ਮਰਜ਼ੀ ਕੋਈ ਲੰਬੇ ਚੌੜੇ ਦਾਅਵੇ ਕਰੀ ਜਾਵੇ, ਆਪਣੇ ਆਪ ਨੂੰ ਵਿਕਾਸ ਪੁਰਸ਼ ਕਹੀ ਜਾਵੇ, ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਵੇ, 100% ਸਿਸਟਮ ਫੇਲ ਹੈ। ਜਿਹੜਾ ਆਪਾਂ ਵਾਰਡ ਵਾਈਜ਼ ਗੱਲ ਕਰੀਏ, ਕਿਸੇ ਵੀ ਨਗਰ ਨਿਗਮ ਵਾਰਡ ਦੇ ਵਿੱਚ ਕੋਈ ਸੜਕ ਐਸੀ ਨਹੀਂ ਜਿਹਦੀ ਲਾਈਫ 10 ਸਾਲ ਹੋਵੇ। ਹਰ 5 ਸਾਲ ਬਾਅਦ ਇਹ ਤੋੜਨੀ ਜ਼ਰੂਰੀ ਹੁੰਦੀ ਆ। ਲੋਕਾਂ ਦੇ ਘਰ ਨੀਵੇਂ ਹੋ ਜਾਂਦੇ ਨੇ, ਸੜਕਾਂ ਉੱਚੀਆਂ ਹੋ ਜਾਂਦੀਆਂ ਨੇ। ਇਹ ਬਹੁਤ ਕਾਮਨ ਪ੍ਰੋਬਲਮ ਹੈ। ਜਿੰਨਾ ਚਿਰ ਅਸੀਂ 100 ਸਾਲ ਦੀ ਪਲੈਨਿੰਗ ਲੈ ਕੇ ਨਹੀਂ ਚੱਲਾਂਗੇ, ਜਿੱਦਾਂ ਐਫਕੌਨ ਪਾਲਿੰਗ 90 ਦੇ ਦਸ਼ਕ ਦੇ ਵਿੱਚ ਪੰਜਾਬ ਦੇ ਵਿੱਚ ਪਹਿਲੀ ਵਾਰੀ ਉਹਨਾਂ ਨੇ ਹਾਈਵੇ ਬਣਾਇਆ ਸੀ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ। ਉਹ ਚੈਲੰਜ ਕਰਦੇ ਸੀ ਗੋਰੇ ਜਿਹੜੇ ਆਏ ਹੋਏ ਸੀ ਇੰਜੀਨੀਅਰ ਕਿ ਤੁਸੀਂ ਬੱਸ ਦੇ ਵਿੱਚ ਉੱਪਰ ਪਾਣੀ ਦਾ ਗਲਾਸ ਭਰ ਕੇ ਰੱਖੋ, ਅਸੀਂ ਚੈਲੰਜ ਕਰਦੇ ਹਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ ਜੇ ਛਲਕ ਵੀ ਜਾਵੇ। ਤੇ ਉਹਨਾਂ ਦੀ ਬਣਾਈ ਸੜਕ ਅੱਜ ਵੀ ਕਾਇਮ ਹੈ। ਜਿਹੜੇ ਨੈਸ਼ਨਲ ਹਾਈਵੇ ਹੁੰਦੇ ਆ, ਅੱਜ ਵੀ ਉਹਨਾਂ ਦੀ ਲਾਈਫ ਵਧੀਆ ਹੁੰਦੀ ਆ। ਪਰ ਜੇ ਆਪਾਂ ਮਹੱਲਿਆਂ ਦੀ, ਗਲੀਆਂ ਦੀ ਗੱਲ ਕਰੀਏ, ਕਿਉਂ ਲੱਖਾਂ ਕਰੋੜਾਂ ਰੁਪਈਏ ਕੌਂਸਲਰ ਚੁਣਾਵ ਤੇ ਲਾਉਂਦੇ ਨੇ? ਕਿਉਂਕਿ ਉਹ ਜਿਹੜਾ ਲੱਖਾਂ ਕਰੋੜਾਂ ਉਹਨਾਂ ਨੇ ਇਨਵੈਸਟ ਕੀਤਾ ਹੁੰਦਾ, ਸੜਕਾਂ ਪੁੱਟ ਕੇ ਉਹਨਾਂ ਨੇ ਉਹ ਪੈਸੇ ਕੱਢਣੇ ਹੁੰਦੇ ਆਪਣੇ
ਲੇਕਿਨ ਡੰਗ ਸਾਹਿਬ, ਤੁਹਾਨੂੰ ਪਤਾ ਹੋਣਾ ਕਿ ਹੁਣ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਬੁੱਢੇ ਦਰਿਆ ਦਾ ਜਾ ਰਿਹਾ ਵਾ, ਉਹ ਹੁਣ ਉੱਥੇ ਵੀ ਬਹਿ ਗਏ ਹੋਏ ਨੇ ਤੇ ਉਹ ਸਾਰੇ ਕਹਿ ਰਹੇ ਨੇ ਕਿ ਪਾਣੀ ਦਰਿਆ ਦੇ ਵਿੱਚ ਨਹੀਂ ਜਾਣ ਦਿੱਤਾ ਜਾਊਗਾ, ਕੈਂਸਰ ਨਹੀਂ ਫੈਲਾਣ ਦਿੱਤਾ ਜਾਊਗਾ। ਸਰਕਾਰ ਤਾਂ ਵੀ ਚੁੱਪ ਹੈ।
ਦੇਖੋ, ਸਮਾਜਿਕ ਜਿਹੜੇ ਲੋਕ ਸੇਵਾ ਕਰਦੇ ਨੇ, ਉਹਨਾਂ ਨੂੰ ਸਲੂਟ ਹੈ ਕਿ ਉਹ ਆਪਣੇ ਪ੍ਰਯਾਸ ਕਰਦੇ ਰਹਿੰਦੇ ਨੇ। ਉਹ ਇੱਕ ਤੁਸੀਂ ਕਹਾਣੀ ਸੁਣੀ ਹੋਣੀ ਹੈ, ਇੱਕ ਜੰਗਲ 'ਚ ਅੱਗ ਲੱਗੀ ਸੀ ਤੇ ਸਾਰੇ ਆਪਣੀ ਯਥਾ ਸ਼ਕਤੀ ਪਾਣੀ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇੱਕ ਚਿੜੀਆ ਵੀ ਚੋਂਚ ਦੇ ਵਿੱਚ ਭਰ ਕੇ ਪਾਣੀ ਲੈ ਕੇ ਜਾਂਦੀ ਹੁੰਦੀ ਹੈ। ਵੱਡਾ ਜਾਨਵਰ ਉਹਨੂੰ ਪੁੱਛਦਾ, ਤੇਰੇ ਆ ਦੋ ਬੂੰਦ ਨਾਲ ਕੀ ਫਰਕ ਪੈਣਾ? ਤੇ ਉਹ ਕਹਿੰਦੀ, ਜਿੱਲੇ ਹਿਸਟਰੀ ਲਿਖੀ ਜਾਏਗੀ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਏਗਾ। ਤੇ ਉਹੀ ਜਿਹੜੇ ਆ NGO ਵਗੈਰਾ ਕੰਮ ਕਰ ਰਹੇ ਨੇ, ਇਹਨਾਂ ਦਾ ਨਾਮ ਸਮਾਜ ਸੁਧਾਰਕ ਦੇ ਤੌਰ ਦੇ ਉੱਤੇ ਲਿਖਿਆ ਜਾਏਗਾ। ਜਿੱਦਾਂ ਬਾਬਾ ਸੰਤ ਸੀਚੇਵਾਲ ਜੀ ਅਮਰ ਹੋ ਗਏ ਨੇ ਜਿੰਦੇ ਜੀ, ਉਸੇ ਤਰ੍ਹਾਂ ਜ਼ਰੂਰ ਕੋਈ ਨਾ ਕੋਈ ਅੱਗੇ ਆਏਗਾ ਤੇ ਇਹਦਾ ਸੁਧਾਰ ਕਰੇਗਾ, ਉਮੀਦ ਐਸੀ ਕਰਦੇ ਹਾਂ।
ਡੰਗ ਸਾਹਿਬ, ਆਹ ਟੋਪੀ ਹੈ ਤੁਸੀਂ ਲੈ ਕੇ ਆਏ ਹੋ, ਗੋਆ ਗੋਆ ਘੁੰਮ ਕੇ ਆਏ ਹੋ, ਕਿੱਥੇ ਘੁੰਮ ਕੇ ਆਏ ਹੋ? ਲਿਆ ਤਾਂ ਲੁਧਿਆਣੇ ਦੇ ਹੋ।
ਅਸਲ ਦੇ ਵਿੱਚ ਨਾ ਪਿਛਲੇ ਕਈ ਸਾਲਾਂ ਤੋਂ ਮਤਲਬ ਕਿ ਇਹ ਬੁੱਢੇ ਦਰਿਆ ਦੇ ਆਸੇ-ਪਾਸੇ ਵੀ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਗੋਆ ਵਾਲੀ ਫੀਲਿੰਗ ਆ ਜਾਂਦੀ। ਜਿੱਲੇ ਆਪਾਂ ਸਮੁੰਦਰ ਦੇ ਕੰਢੇ ਖੜੇ ਹੁੰਨੇ ਆ ਨਾ, ਸਮੁੰਦਰ ਤੋਂ 10 ਫੁੱਟ 20 ਫੁੱਟ ਦੂਰ, ਪਾਣੀ ਆ ਕੇ ਸਾਡੇ ਪੈਰਾਂ ਨੂੰ ਟੱਚ ਕਰਦਾ ਤੇ ਵਾਪਸ ਚਲਾ ਜਾਂਦਾ।
ਉਸੇ ਤਰ੍ਹਾਂ ਹਰ ਬਾਰਿਸ਼ 'ਚ ਇਹ ਦਰਿਆ ਵੀ ਸਮੁੰਦਰ ਵਾਲਾ ਰੋਲ ਨਿਭਾਉਂਦਾ। ਤੁਸੀਂ ਭਾਵੇਂ 20 ਫੁੱਟ ਤੇ ਖੜ੍ਹ ਜਾਓ, ਪਾਣੀ ਆਪੇ ਹੀ ਆ ਜਾਂਦਾ, ਤੁਹਾਡੇ ਪੈਰਾਂ ਨੂੰ ਟੱਚ ਕਰਦਾ।
ਆਪੇ ਚਲਾ ਜਾਂਦਾ।
ਜੇ ਤੁਸੀਂ ਖੜ੍ਹੇ ਰਹੋ ਤੇ ਪਾਣੀ ਖੜ੍ਹਾ ਵੀ ਰਹਿੰਦਾ, ਪੂਰਾ ਤੁਹਾਨੂੰ ਸਲੂਟ ਕਰਦਾ। ਤੇ ਇਸ ਕਰਕੇ ਫੀਲਿੰਗ ਲੈਂਦੇ ਹਾਂ ਅਸੀਂ ਗੋਆ ਵਾਲੀ। ਜਿਵੇਂ ਸਮੁੰਦਰ ਦੇ ਕੰਢੇ ਬੰਦਾ ਪੈਸੇ ਖਰਚ ਕੇ ਜਾਂਦਾ, ਸਾਨੂੰ ਫ੍ਰੀ 'ਚ ਇਹ ਫੀਲਿੰਗ ਹੋ ਜਾਂਦੀ ਆ ਕਿ ਅਸੀਂ ਸਮੁੰਦਰ ਦੇ ਕੰਢੇ ਆ। ਬਸ ਹੁਣ 2, 4, 5, 10 ਦਿਨਾਂ 'ਚ ਪਾਣੀ ਆਉਣ ਵਾਲਾ ਹੀ ਆ।
ਤੇ ਤੁਸੀਂ ਤਿਆਰੀ ਪਹਿਲੇ ਕਰ ਲਈ?
ਪਹਿਲਾਂ ਹੀ ਤਿਆਰੀ, ਫੀਲਿੰਗ ਲੈ ਲਈ ਹੈ ਬੀਚ ਵਾਲੀ।
ਬੀਚ ਵਾਲੀ ਤਿਆਰੀ ਪੂਰੀ ਹੈ ਤੇ ਸ਼ਿਪ ਸ਼ੁਪ ਲੈ ਲਈ ਹੈ?
ਆਹ ਦੇਖੋ, ਇੱਦਾਂ ਮੈਂ ਥੋੜ੍ਹੀ ਜਿਹੀ ਇੱਥੇ ਕਮੀ ਕੀ ਹੈਗੀ ਆ, ਪਾਣੀ ਹਾਲੇ ਕਾਲਾ ਆ ਰਿਹਾ, ਕਾਲਾ ਪਾਣੀ। ਅੰਡੇਮਾਨ ਨਿਕੋਬਾਰ 'ਚ ਸੁਣਿਆ ਸੀਗਾ, ਅੱਜ ਕੱਲ੍ਹ ਲੁਧਿਆਣੇ ਬੁੱਢੇ ਦਰਿਆ 'ਚੋਂ ਵੀ ਆ ਜਾਂਦਾ।
ਫਿਰ ਕਰੂਜ਼ ਕਿੱਥੇ ਚੱਲ ਰਿਹਾ ਇਸ ਸਮੇਂ?
ਕਰੂਜ਼ ਤਾਂ ਦੇਖੋ ਜੀ, ਇਹ ਸਹੀ ਮਾਇਨੇ 'ਚ ਜਿਸਲੇ ਅੱਜ ਤੋਂ 2.5-3 ਸਾਲ ਪਹਿਲਾਂ ਬਹੁਤ ਬਾਰਿਸ਼ ਤੋਂ ਬਾਅਦ ਇਹ ਬੁੱਢਾ ਦਰਿਆ ਸਾਫ਼ ਹੋ ਗਿਆ ਸੀ ਆਟੋਮੈਟਿਕਲੀ। ਮੈਂ ਉਦੋਂ ਇੱਕ ਭਗਵੰਤ ਮਾਨ ਜੀ ਨੂੰ ਮੰਗ ਕੀਤੀ ਸੀਗੀ, ਉਹਨਾਂ ਨੇ ਕਿਹਾ ਸੀਗਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਸਾਫ਼ ਕਰਾ ਕੇ ਇਹਦੇ ਵਿੱਚ ਨਹਾਵਾਂਗਾ। ਮੈਂ ਉਦੋਂ ਉਹਨਾਂ ਨੂੰ ਕਿਹਾ ਸੀ ਤੁਸੀਂ ਇਹ ਸਾਫ਼ ਪਾਣੀ 'ਚ ਇੱਕ ਵਾਰੀ ਹੁਣ ਨਹਾ ਲਓ, ਤੁਹਾਡੇ ਨਹਾਉਣ ਤੋਂ ਬਾਅਦ ਅਫਸਰਸ਼ਾਹੀ ਤੇ ਪ੍ਰੈਸ਼ਰ ਪੈ ਜਾਣਾ, ਇਹਨਾਂ ਨੇ ਦੁਬਾਰਾ ਫਿਰ ਗੰਦਾ ਨਹੀਂ ਹੋਣ ਦੇਣਾ। ਅਲਟੀਮੇਟ ਤਾਂ ਇਹਨਾਂ ਕੋਲ ਅਸੀਮਿਤ ਪਾਵਰ ਹੁੰਦੀ ਆ ਅਫਸਰਸ਼ਾਹੀ ਕੋਲ, ਕਰਨਾ ਚਾਹਣ ਤਾਂ ਰਾਸ਼ਟਰਪਤੀ ਦੇ ਆਉਣ ਤੋਂ ਪਹਿਲਾਂ ਸ਼ਹਿਰ ਵੀ ਤੇ ਨਵੀਂ ਨਵੇਲੀ ਦੁਲਹਨ ਵਾਂਗੂ ਬਣਾ ਦਿੰਦੇ ਨੇ। 14 ਕਿਲੋਮੀਟਰ ਹੁੰਦਾ ਕੀ ਆ? ਇੱਕ ਵਾਰੀ ਜੇ ਭਗਵੰਤ ਮਾਨ ਜੀ ਸਾਫ਼ ਪਾਣੀ 'ਚ ਇਹਦੇ 'ਚ ਆ ਕੇ ਨਹਾ ਜਾਂਦੇ ਨਾ, ਤੇ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੋ ਜਾਣੀ ਸੀ ਉਹਨੂੰ ਪਰਮਾਨੈਂਟ ਸਾਫ਼ ਰੱਖਣ ਦੀ।
ਬਿਲਕੁਲ, ਸਾਡਾ ਡੰਗ ਸਾਹਿਬ ਸੀਗੇ। ਤੁਹਾਨੂੰ ਦੱਸ ਦਈਏ, ਬੁੱਢਾ ਦਰਿਆ 14 ਕਿਲੋਮੀਟਰ ਦੇ ਖੇਤਰਫਲ ਦੇ ਵਿੱਚ ਫੈਲਿਆ ਹੋਇਆ ਵਾ, ਲੇਕਿਨ ਬੁੱਢੇ ਦਰਿਆ ਦੇ ਉੱਤੇ 650 ਕਰੋੜ ਦਾ ਪ੍ਰੋਜੈਕਟ ਆਇਆ ਸੀ, ਉਹ ਵੀ ਫੇਲ ਹੋ ਗਿਆ। ਉਸ ਤੋਂ ਪਹਿਲੇ ਜੀਵਾਣੂ ਛੱਡੇ ਗਏ ਸੀਗੇ, ਉਹ ਵੀ ਜਿਹੜੇ ਨੇ ਪਤਾ ਨਹੀਂ ਕਿੱਥੇ ਮਿਲ ਗਏ, ਕਿੱਥੇ ਚਲੇ ਗਏ ਜਾਂ ਨਾਲੇ 'ਚ ਹੀ ਮਰ ਗਏ। ਲੇਕਿਨ ਉਸ ਤੋਂ ਬਾਅਦ ਫਲੱਡ ਆਇਆ, ਫਲੱਡ ਆਉਣ ਤੋਂ ਬਾਅਦ ਹੀ ਬੁੱਢਾ ਦਰਿਆ ਸਾਫ਼ ਹੋਇਆ, ਲੇਕਿਨ ਉਹਦੀ ਵੀ ਸਾਰ ਸੰਭਾਲ ਨਹੀਂ ਕੀਤੀ ਗਈ। ਬਿਲਕੁਲ ਸੋਹਣੀ ਗੱਲ ਕੀਤੀ ਹੈ ਡੰਗ ਸਾਹਿਬ ਨੇ ਕਿ ਆਵਾਮ ਨੂੰ ਅੱਗੇ ਆਉਣਾ ਚਾਹੀਦਾ। ਆਵਾਮ ਜਦੋਂ ਸ਼ੁਰੂਆਤ ਕਰੇਗੀ ਤਾਂ ਹੀ ਇਹ ਸਰਕਾਰਾਂ ਕੋਲੋਂ ਅਸੀਂ ਆਪਣੇ ਪੈਸੇ ਦਾ ਹਿਸਾਬ ਲੈ ਸਕਦੇ ਤੇ ਬੁੱਢੇ ਨਾਲੇ ਨੂੰ ਬੁੱਢੇ ਦਰਿਆ ਦਾ ਰੂਪ ਦੇ ਸਕਦੇ ਹਾਂ। Ludhiana ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.